ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ Mera Pind Mere Khet ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈਏ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ, ਪਸ਼ੂ ਪਾਲਕਾਂ ਲਈ ਸੂਚਨਾ ਤੇ ਸੁਝਾਅ।
ਪਿਆਰੇ ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ, ਪਸ਼ੂ ਪਾਲਣ ਵਿਭਾਗ ਵਿੱਚ ਜੋ ਕਿ ਬਤੌਰ ਵੈਟਰਨਰੀ ਅਫਸਰ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੈਂ ਅੱਜ ਆਪ ਜੀ ਲਈ ਲੈ ਕੇ ਆਇਆ ਹਾਂ ਪਸ਼ੂਆਂ ਸੰਬੰਧੀ ਕੁਝ ਸੂਚਨਾਵਾਂ ਅਤੇ ਸੁਝਾਅ। ਪਸ਼ੂਆਂ ਦੇ ਬਾੜੇ ਵਿੱਚ ਜੋ ਹਵਾ ਦਾ ਸਰਕੂਲੇਸ਼ਨ ਹੈ, ਉਹ ਪੂਰਾ ਪ੍ਰੋਪਰ ਹੋਣਾ ਚਾਹੀਦਾ ਹੈ, ਤਾਂ ਜੋ ਇੱਕ ਇੱਕ ਦਿਸ਼ਾ ਤੋਂ ਹਵਾ ਬਾੜੇ ਵਿੱਚ ਆ ਸਕੇ ਤੇ ਦੂਜੀ ਦੂਸਰੀ ਦਿਸ਼ਾ ਵਿੱਚ ਉਹ ਨਿਕਲ ਸਕੇ। ਕਈ ਪਸ਼ੂ ਪਾਲਕ ਵੀਰਾਂ ਦੇ ਟੀਨ ਦੀਆਂ ਸ਼ੈੱਡਾਂ ਹਨ, ਲੋਹੇ ਦੀਆਂ, ਉਹਨਾਂ ਨੂੰ ਆਪਾਂ ਉਹ ਗਰਮੀਆਂ ਦੇ ਵਿੱਚ ਸ਼ੈੱਡਾਂ ਦੇ ਉੱਤੇ ਨਾੜ ਸਿੱਟ ਕੇ ਜਾਂ ਉਹਨਾਂ ਦੇ ਉੱਪਰ ਪਾਣੀ ਦੀ ਸਪਰੇਅ ਕਰਕੇ ਉਹਨਾਂ ਨੂੰ ਥੱਲੇ ਦਾ ਜੋ ਤਾਪ ਹੈ ਉਸ ਨੂੰ ਠੰਡਾ ਕਰ ਸਕਦੇ ਹਾਂ। ਬਹੁਤ ਹੀ ਭੀੜ ਹੋਣ ਨਾਲ ਬਾੜੇ ਵਿੱਚ ਜੋ ਹੈ ਪਸ਼ੂਆਂ ਨੂੰ ਹਵਾ ਦੇ ਕਰਕੇ ਸਟ੍ਰੈਸ ਨਾ ਹੋਵੇ। ਇਸ ਦੇ ਨਾਲ ਹੀ ਜੋ ਸਾਨੂੰ ਪਸ਼ੂਆਂ ਦੇ ਬਾੜੇ ਵਿੱਚ ਜੋ ਸਾਈਪਰਮੈਥਰਿਨ ਨਾਮ ਦੀ ਦਵਾਈ ਹੁੰਦੀ ਆ, ਉਸ ਨੂੰ ਚਾਰ ਐਮ ਐਲ ਦਵਾਈ ਨੂੰ ਇੱਕ ਲੀਟਰ ਪਾਣੀ ਦੇ ਵਿੱਚ ਘੋਲ ਕਰਕੇ ਉਸ ਦਾ ਸਪਰੇਅ ਕਰਨਾ ਵੀ ਬਾੜੇ ਦੇ ਵਿੱਚ ਬਹੁਤ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਪਸ਼ੂਆਂ ਦਾ ਜੋ ਚਿੱਚੜਾਂ ਦਾ ਵੱਡੇ ਚਿੱਚੜ ਹੁੰਦੇ ਹਨ, ਉਹਨਾਂ ਦੇ ਜੋ ਆਂਡੇ ਹੁੰਦੇ ਹਨ ਉਹ ਧਰਤੀ ਤੇ ਅਕਸਰ ਗਿਰ ਜਾਂਦੇ ਹਨ ਤੇ ਉਹਨਾਂ ਤੋਂ ਵੱਡੇ ਨਵੇਂ ਚਿੱਚੜ ਤਿਆਰ ਹੋ ਜਾਂਦੇ ਹਨ, ਜਿਸ ਕਰਕੇ ਇਹਨਾਂ ਦਾ ਜੋ ਸਾਈਕਲ ਹੈ ਉਹ ਚੱਲਦਾ ਰਹਿੰਦਾ ਹੈ। ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਜੋ ਕਿ ਕੀਤਾ ਗਿਆ ਹੈ ਐਂਟੀ ਸਨੇਕ ਵੇਨਮ ਦਾ। ਐਂਟੀ ਸਨੇਕ ਵੇਨਮ ਕੀ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਪਸ਼ੂਆਂ ਨੂੰ ਬਰਸਾਤਾਂ ਦੇ ਦਿਨਾਂ ਵਿੱਚ ਜਾਂ ਉਹ ਸੱਪ ਦੇ ਕੱਟਣ ਨਾਲ ਅਕਸਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਪੰਜਾਬ ਸਰਕਾਰ ਵੱਲੋਂ ਹਾਲ ਦੀ ਘੜੀ ਵਿੱਚ ਤਹਿਸੀਲ ਪੱਧਰ ਦੇ ਹਸਪਤਾਲਾਂ ਦੇ ਵਿੱਚ ਅਤੇ ਵੈਟਨਰੀ ਪੋਲੀਕਲੀਨਿਕਾਂ ਦੇ ਵਿੱਚ, ਜੋ ਕਿ ਸਰਕਾਰੀ ਬਿਲਡਿੰਗਾਂ ਹਨ, ਅਦਾਰੇ ਹਨ, ਇਹਨਾਂ ਦੇ ਵਿੱਚ ਐਂਟੀ ਸਨੇਕ ਵੇਨਮ ਦੀ ਉਪਲਬਧਤਾ ਕਰਾਈ ਗਈ ਹੈ। ਅਸੀਂ ਦੇਖਦੇ ਹਾਂ ਕਿ ਗਰਮੀਆਂ ਦੇ ਕਾਰਨ ਪਸ਼ੂਆਂ ਦੇ ਵਿੱਚ ਬਹੁਤ ਹੀ ਤਰ੍ਹਾਂ ਦਾ ਸਟ੍ਰੈਸ ਦੇਖਣ ਨੂੰ ਮਿਲਦਾ ਹੈ, ਜਿਵੇਂ ਕਿ ਗਾਵਾਂ ਮੱਝਾਂ ਵਿੱਚ ਪਸ਼ੂਆਂ ਨਾਲ ਜੋ ਹੈ ਕਿ ਉਹਨਾਂ ਦੀ ਦੁੱਧ ਦੀ ਉਤਪਾਦਕਤਾ ਦੇ ਵਿੱਚ ਉਹਨਾਂ ਦੇ ਘਾਟ ਮਹਿਸੂਸ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਪ੍ਰਜਨਨ ਸੰਬੰਧੀ ਵੀ ਕਈ ਪ੍ਰੋਬਲਮਾਂ ਆਉਂਦੀਆਂ ਹਨ। ਸੂਰਾਂ 'ਤੇ ਵੀ ਇਸ ਦਾ ਗਰਮੀ ਦਾ ਬਹੁਤ ਹੀ ਸਟ੍ਰੈਸ ਪੈਂਦਾ ਹੈ, ਜਿਵੇਂ ਕਿ ਸੂਰੀਆਂ ਦੇ ਵਿੱਚ, ਤਾਜ਼ੀਆਂ ਸੂਈਆਂ ਸੂਰੀਆਂ ਦੇ ਵਿੱਚ ਦੁੱਧ ਦੇਣ ਦੀ ਕਪੈਸਿਟੀ ਘੱਟ ਜਾਂਦੀ ਹੈ ਜਾਂ ਉਹਨਾਂ ਦਾ ਜੋ ਲੀਟਰ ਸਾਈਜ਼ ਹੈ, ਜਿਹਨੂੰ ਕਿ ਅਸੀਂ ਬੱਚਿਆਂ ਦੀ ਗਿਣਤੀ ਕਹਿ ਦਿੰਦੇ ਹਾਂ, ਐਵਰੇਜ ਇੱਕ ਸੂਰੀ ਛੇ ਤੋਂ ਲੈ ਕੇ ਅੱਠ ਬੱਚੇ ਦੇ ਰਹੀ ਹੈ ਤਾਂ ਉਹ ਘਟ ਕੇ ਲੀਟਰ ਸਾਈਜ਼ ਦੋ, ਦੋ ਜਾਂ ਚਾਰ ਤੋਂ ਰਹਿ ਜਾਂਦਾ ਹੈ। ਸੋ ਪਸ਼ੂ ਪਾਲਕ ਵੀਰੋ, ਇਹ ਸਨ ਪਸ਼ੂਆਂ ਸੰਬੰਧੀ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਖੇਤਾਂ ਦੇ ਵਿੱਚ ਆਪਣੇ ਬੀਜ ਦਾ ਮਹੱਤਵ, ਤੇ ਇਸ ਵਿਸ਼ੇ ਤੇ ਗੱਲਬਾਤ ਕਰਨਗੇ ਡਾਕਟਰ ਗੁਰਚਰਨ ਸਿੰਘ ਜੀ, ਜੋ ਕਿ ਐਗਰੀਕਲਚਰ ਆਫੀਸਰ ਨੇ ਜਲੰਧਰ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਆਪਣੇ ਬੀਜ ਆਪ ਤਿਆਰ ਕਰਨ ਦੀ ਮਹੱਤਤਾ। ਸੋ ਬਹੁਤ ਮਹਿੰਗੇ ਭਾਅ ਦੇ ਬੀਜ ਆਪਾਂ ਲੈਂਦੇ ਹਾਂ, ਜੇ ਅਸੀਂ ਆਪਣੇ ਬੀਜ ਤਿਆਰ ਕਰ ਲਈਏ ਤਾਂ ਸਾਡਾ ਬਹੁਤ ਸਰਮਾਇਆ ਜਿਹੜਾ ਉਹ ਬਚ ਸਕਦਾ ਆ। ਸੋ ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਗੁਰਚਰਨ ਸਿੰਘ ਜੀ, ਜਿਹੜੇ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਜਿਹੜਾ ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹੀ ਦੱਸੋ ਕਿ ਬੀਜ ਆਪਾਂ ਕਿਹਨੂੰ ਕਹਿੰਦੇ ਆ, ਕਿਉਂਕਿ ਅਸੀਂ ਆਮ ਤੌਰ ਤੇ ਸੁਣਿਆ ਕਿ ਹਰ ਜਿਹੜਾ ਦਾਣਾ ਉਹ ਬੀਜ ਨਹੀਂ ਹੁੰਦਾ। ਕੀ ਕਹਿਣਾ ਚਾਹੋਗੇ ਤੁਸੀਂ? ਹੂੰ
ਜਿਹੜੀ ਵੀ ਫਸਲ ਦਾ ਕੋਈ ਵੀ ਆਪਾਂ ਖੇਤ ਵਿੱਚ ਆਪਾਂ ਬੀਜਦੇ ਹਾਂ, ਉਹ ਆਪਾਂ ਜ਼ਰੂਰ ਬੀਜਦੇ ਹਾਂ, ਕਟਾਈ ਕਰਦੇ ਹਾਂ, ਪਰ ਉਹਨਾਂ ਦੇ ਹਰ ਇੱਕ ਜਿਹੜੇ ਦਾਣੇ ਹੁੰਦੇ ਆ ਉਹਨਾਂ ਨੂੰ ਆਪਾਂ ਗ੍ਰੇਨ ਨਹੀਂ ਕਹਿ ਸਕਦੇ ਮਤਲਬ।
ਹੂੰ
ਇਸ ਕਰਕੇ ਜਿਹੜੇ ਦਾਣੇ ਅਤੇ ਸੀਡ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਵੈ। ਜਦੋਂ ਕੋਈ ਵੀ ਆਪਾਂ ਸੀਡ ਵਾਸਤੇ ਕੋਈ ਫਸਲ ਬੀਜਣੀ ਹੈ ਜਾਂ ਜਿਸ ਦਾ ਬੀਜ ਤਿਆਰ ਕਰਨਾ, ਉਸ ਦਾ ਸਾਨੂੰ ਪਹਿਲਾਂ ਤੋਂ ਹੀ ਉਹਦੀ ਪਲੈਨਿੰਗ ਕਰਨੀ ਪੈਂਦੀ ਹੈ ਵੀ ਕਿਹੜੇ ਖੇਤ ਵਿੱਚ ਬੀਜਣਾ, ਕਿਹੜੀ ਮੈਨੂੰ ਬੀਜ ਦੀ ਲੋੜ ਹੈ। ਇਸ ਕਰਕੇ ਉਸ ਦੀ ਪਲੈਨਿੰਗ ਸਾਨੂੰ ਪਹਿਲਾਂ ਤੋਂ ਹੀ ਕਰਨੀ ਪੈਂਦੀ ਹੈ, ਇਹ ਤਾਂ ਕਿ ਅਸੀਂ ਸੀਡ ਜਿਹੜਾ ਉੱਤਮ ਕੁਆਲਿਟੀ ਦਾ ਕਿਸਾਨਾਂ ਵਾਸਤੇ, ਆਪਣੇ ਵਾਸਤੇ ਤਿਆਰ ਕਰ ਸਕਣ।
ਕਦੋਂ ਤੋਂ ਧਿਆਨ ਫਿਰ ਸ਼ੁਰੂ ਕਰ ਦੇਣਾ ਚਾਹੀਦਾ ਕਿਸਾਨ ਵੀ ਨੂੰ, ਜਿੱਥੋਂ ਉਹਨੇ ਆਪਣਾ ਬੀਜ ਰੱਖਣਾ? ਥੋੜ੍ਹਾ ਜਿਹਾ ਬੇਸਿਕ ਚੀਜ਼ਾਂ ਜਿਹੜੀਆਂ ਕੋਈ ਹੈਗੀਆਂ ਨੇ ਉਹ ਜ਼ਰੂਰ ਸਾਨੂੰ ਦੱਸੋ।
ਆਮ ਤੌਰ 'ਤੇ ਦੇਖਿਆ ਗਿਆ ਵੀ ਅੱਜ ਕੱਲ੍ਹ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਦਾ ਇੱਕ ਬਹੁਤ ਹੀ ਆਮਦਨੀ ਦਾ ਹਿੱਸਾ ਜਿਹੜਾ ਬੇਲੋੜੇ ਖਰਚਿਆਂ 'ਤੇ ਚੱਲ ਜਾਂਦਾ ਵੈ। ਜੇਕਰ ਕਿਸਾਨ ਉਹਨਾਂ ਨੂੰ ਖਰਚਿਆਂ ਤੋਂ ਥੋੜ੍ਹੀ ਜਿਹੀ ਸੰਕੋਚ ਦੇ ਨਾਲ ਆਪਾਂ ਧਿਆਨ ਦੇ ਨਾਲ ਕਰ ਲਈਏ ਤਾਂ ਬੇਲੋੜੇ ਖਰਚਿਆਂ ਤੋਂ ਵੱਧ ਕੇ ਆਪਾਂ ਖੇਤੀ ਆਮਦਨੀ 'ਚ ਵਾਧਾ ਕਰ ਸਕਦੇ ਹਾਂ। ਜੇਕਰ ਬੇਲੋੜੇ ਖਰਚਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜਾ ਸੀਡ ਹੈ, ਬੀਜ ਹੈ, ਜਿਹੜਾ ਬਾਜ਼ਾਰ 'ਚੋਂ ਆਪਾਂ ਮੁੱਲ ਲੈਂਦੇ ਹਾਂ, ਉਹਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਇੱਕ ਕੰਮ ਹੈਗਾ ਜਿਹਦੇ ਨਾਲ ਆਪਾਂ ਇਹ ਜੇਕਰ ਕਿਸਾਨ ਆਪਣੇ ਘਰ ਦਾ ਬੀਜ ਤਿਆਰ ਕਰ ਲੈਣ ਤਾਂ ਉਹਦੇ ਨਾਲ ਜਿਹੜਾ ਆਪਣਾ ਬੇਲੋੜੇ ਵਾਧੂ ਖਰਚਿਆਂ ਉਹ ਆਪਾਂ ਬਚਾ ਬਚਾਏ ਬਚਾਏ ਜਾ ਸਕਦੇ ਆ। ਦੇਖੋ, ਜੋ ਕੋਈ ਵੀ ਫਸਲ ਆਪਾਂ ਬੀਜਦੇ ਹਾਂ, ਹੋਰ ਵੀ ਬਹੁਤ ਸਾਰੇ ਬੇਲੋੜੇ ਖਰਚ ਖਰਚ ਕਰ ਸਕਦੇ ਹਾਂ, ਪਰ ਸਾਡਾ ਆਮਦਨੀ ਦਾ ਹਿੱਸਾ ਜਿਹੜਾ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਚੱਲ ਜਾਂਦਾ, ਹਿੱਸਾ ਚੱਲ ਜਾਂਦਾ। ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੀਆਂ ਸੈਲਫ ਪੋਲੀਨੇਟਡ ਕ੍ਰੌਪਸ ਹੈ, ਹਾਈਬ੍ਰਿਡ ਨੂੰ ਛੱਡ ਕੇ, ਉਹਨਾਂ ਦਾ ਕਿਸਾਨ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਬੀਜ ਘਰ ਦਾ ਤਿਆਰ ਕਰ ਸਕਦੇ ਨੇ।
ਜੀ, ਕਿੱਥੋਂ ਸ਼ੁਰੂਆਤ ਕਰਨੀ ਆ? ਜ਼ਮੀਨ ਦੀ ਤਿਆਰੀ ਤੋਂ ਸ਼ੁਰੂ ਕਰਨੀ ਆ, ਅਸੀਂ ਬੀਜ ਪਹਿਲਾਂ ਤੋਂ ਹੀ ਪਲੈਨਿੰਗ ਕਰਨੀ ਆ ਕਿ ਬੀਜ ਅਸੀਂ ਆਪਣਾ ਰੱਖਣਾ?
ਹਾਂਜੀ, ਸਾਰਿਆਂ ਤੋਂ ਪਹਿਲਾਂ ਕਿਸਾਨ ਭਰਾ ਨੂੰ ਜਦੋਂ ਕੋਈ ਵੀ ਆਪਣਾ ਸੀਡ ਤਿਆਰ ਕਰਨਾ, ਉਹ ਦੇਖ ਲੈਣਾ ਚਾਹੀਦਾ ਵੀ ਅਗਲੇ ਸਾਲ ਕਿਹੜੀ ਕਿਹੜੀ ਕਿਸਮ ਦੀ, ਜਾਂ ਜੇਕਰ ਕਣਕ ਦੀ ਗੱਲ ਕਰੀਏ, ਕਣਕ ਸਾਡੇ ਹਾੜੀ ਦੀ ਸੀਜ਼ਨ 'ਚ ਇੱਕ ਮੁੱਖ ਫਸਲ ਹੈ, ਵੀ ਅਗਲੇ ਸਾਲ ਜਿਹੜੀ ਮੈਂ ਫਸਲ ਬੀਜਣੀ ਹੈ ਕਿਹੜੀ ਕਿਹੜੀ ਕਿਸਮ ਦੀ, ਕਿੰਨੀ ਕਿੰਨੀ ਮਤਲਬ ਮੈਨੂੰ ਸੀਡ ਦੀ ਜ਼ਰੂਰਤ ਹੈ, ਉਸੇ ਅਨੁਸਾਰ ਉਸ ਮਤਲਬ ਉਹਦਾ ਸੀਡ ਉਹਦੇ ਲੋੜ ਅਨੁਸਾਰ ਘਰ ਦਾ ਸੀਡ ਤਿਆਰ ਕਰ ਸਕਦੇ ਹਾਂ। ਉਸ ਤੋਂ ਬਾਅਦ ਸੀਡ ਦੀ ਕਿਸਮ ਦੀ ਚੋਣ ਹੋ ਗਈ ਹੈ। ਫਿਰ ਆਪਾਂ ਦੇਖਣੀ ਸਾਡੀ ਜ਼ਮੀਨ ਕਿਹੜੀ ਮਤਲਬ ਵਧੀਆ ਵੈ, ਕਿਹੜੀ ਜ਼ਮੀਨ, ਕਿਉਂਕਿ ਜਿਹੜੀਆਂ ਆਮ ਤੌਰ 'ਤੇ ਦੇਖਿਆ ਜ਼ਮੀਨਾਂ ਫਰਟਾਈਲ ਬਹੁਤ ਹੁੰਦੀਆਂ, ਜਾਂ ਨਿਊਟਰੀਐਂਟ ਬਹੁਤ ਹੁੰਦੇ ਆ, ਪਰ ਹਰ ਇੱਕ every fertile soil is not a productive. ਜਿਸ ਵੀ ਆਪਾਂ ਜ਼ਮੀਨ ਵਿੱਚ ਸੀਡ ਬੀਜਣਾ ਉਹ ਸਾਡੀ ਪ੍ਰੋਡਕਟਿਵ ਹੋਣੀ ਚਾਹੀਦੀ ਹੈ, ਮਤਲਬ ਉਹਦੇ ਵਿੱਚ ਜਿਹੜੀ ਫਸਲ ਬੀਜੀਏ ਉਹਦੇ ਵਿੱਚੋਂ ਉੱਤਮ ਕੁਆਲਿਟੀ ਦੇ ਸਾਡੇ ਬੀਜ ਤਿਆਰ ਹੋ ਹੋ ਸਕਣ।
ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਬਿਜਾਈ ਦੀ, ਬਿਜਾਈ ਦੇ ਢੰਗ ਵੀ ਕੁਝ ਅਲੱਗ ਨੇ ਜਿਨ੍ਹਾਂ ਦੇ ਨਾਲ ਅਸੀਂ ਬੀਜ ਜਿਹੜੇ ਖੇਤਾਂ ਦੇ ਵਿੱਚੋਂ ਅਸੀਂ ਰੱਖਣਾ ਆ।
ਜੀ ਜੀ ਸਾਰਿਆਂ ਤੋਂ ਪਹਿਲਾਂ ਜਿਸ ਵੀ ਖੇਤ ਵਿੱਚ ਆਪਾਂ ਬੀਜ ਦੀ ਕਣਕ ਦੀ ਬਿਜਾਈ ਕਰਨੀ ਹੈ, ਸਾਰਿਆਂ ਤੋਂ ਪਹਿਲਾਂ ਜਿਹੜੀ ਵੀ ਉਸ ਸਮੇਂ ਆਪਾਂ drill seed cum fertilizer drill ਵਰਤਣੀ ਹੈ, ਉਹਦੇ ਵਿੱਚ ਆਮ ਤੌਰ ਦੇਖਿਆ ਵੀ ਆਪਾਂ ਕਈ ਕਈ ਵੈਰਾਈਟੀਆਂ ਆਪਾਂ ਉਸੇ ਡਰਿੱਲ ਨਾਲ ਬੀਜੀਆਂ ਜਾਂਦੀਆਂ। ਜਿਸ ਵੀ ਬੀਜ ਨਾਲ ਆਪਾਂ ਸੀਡ ਪਰਪਜ਼ ਵਾਸਤੇ ਕੋਈ ਆਪਾਂ ਖੇਤ ਚੁਣਿਆ, ਉਸ ਵਿੱਚ ਆਪਾਂ ਉਸ ਕਿਸਮ ਦੀ ਬਿਜਾਈ ਕਰਨੀ ਹੈ। ਸਾਰਿਆਂ ਤੋਂ ਪਹਿਲਾਂ ਸੀਡ ਡਰਿੱਲ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣੀ ਹੈ, ਤਾਂ ਕਿ ਕਿਸੇ ਹੋਰ ਕਿਸਮ ਦਾ ਕੋਈ ਨਦੀਨ ਨਾਸ਼ਕ ਦੇ ਕਣ ਜਾਂ ਕਿਸੇ ਹੋਰ ਕਿਸਮ ਦੇ ਕੋਈ ਵੀ ਬੀਜ ਨਾ ਰਹਿ ਜਾਣ।
ਹੂੰ
ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਆਪਾਂ ਡਰਿੱਲ ਦੀ ਵਰਤੋਂ ਕਰਨੀ ਹੈ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਹੈ, ਫਿਰ ਇੱਕ ਗੱਲ ਦਾ ਖਿਆਲ ਰੱਖਣਾ, ਆਮ ਤੌਰ 'ਤੇ ਜਿਹੜਾ ਕਣਕ ਦਾ ਬੀਜ ਹੈ ਉਹ ਚਾਲੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਿਆ ਜਾਂਦਾ, ਪਰ ਇਸ ਵਾਸਤੇ ਆਪਾਂ ਬੱਤੀ ਕਿੱਲੋ ਬੀਜ ਹੈ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਵਰਤਣਾ। ਉਹਦੇ ਨਾਲ ਸਾਡਾ ਕੀ ਫਾਇਦਾ ਹੋਊਗਾ ਵੀ ਜਿੰਨੇ ਵੀ ਸਾਡੀ ਸੀਡ ਪ੍ਰੋਡਿਊਸ ਹੋਊਗਾ ਉਹ ਵਧੀਆ ਹੈਲਦੀ ਹੋਊਗਾ ਅਤੇ ਉਹ ਬਿਮਾਰੀ ਤੋਂ ਅਤੇ ਕੀਟ ਆਪਣੇ ਕੀਟਨਾਸ਼ਕ ਬਿਮਾਰੀਆਂ ਅਤੇ ਨਦੀਨ ਤੋਂ ਰਹਿਤ ਹੋਣਗੇ ਮਤਲਬ।
ਡਾਕਟਰ ਸਾਹਿਬ, ਫਸਲ ਦੇ ਵਿੱਚ ਆਮ ਤੌਰ ਤੇ ਤਾਂ ਜਿਹੜੀ ਡਰਿਲ ਦੇ ਵਿੱਚ ਵਿੱਥ ਆ ਉਹੀ ਅਸੀਂ ਰੱਖਣੀ ਆ।
ਹਾਂਜੀ
ਕੀ ਅਸੀਂ ਬੀਜ ਜਿੱਥੇ ਬੀਜਣਾ, ਬੀਜ ਵਾਸਤੇ ਫਸਲ ਰੱਖਣੀ ਆ, ਉੱਥੇ ਥੋੜ੍ਹਾ ਬਹੁਤਾ ਫਾਸਲਾ ਥੋੜ੍ਹੀਆਂ ਲਾਈਨਾਂ ਬਾਅਦ ਜ਼ਿਆਦਾ ਰੱਖ ਲਈਏ ਜਾਂ ਕਿਵੇਂ ਬਿਜਾਈ ਕਰਨੀ ਆ?
ਹਾਂਜੀ ਆਮ ਤੌਰ 'ਤੇ ਜਿਸ ਵੀ ਖੇਤ ਵਿੱਚ ਆਪਾਂ ਬੀਜ ਬੀਜਣਾ, ਕੋਸ਼ਿਸ਼ ਕਰੀਓ ਜਿਹੜਾ ਅੱਠਵੀਂ ਜਾਂ ਨੌਵੀਂ ਜਿਹੜੀ ਕਤਾਰ ਹੁੰਦੀ ਹੈ ਉਹ ਆਪਾਂ ਬੰਦ ਕਰ ਲਈਏ, ਜੇ ਕਿਉਂਕਿ ਥੋੜ੍ਹੀ ਸਪੇਸ ਕ੍ਰੀਏਟ ਹੋ ਜੂਗੀ ਸਾਡੇ ਵਿੱਚ, ਜਦੋਂ ਆਪਾਂ ਖੇਤ ਵਿੱਚ ਕਿਸੇ ਰੋਗਿੰਗ ਕਰਨੀ ਹੈ ਜਾਂ ਕੋਈ ਸਪਰੇਅ ਕਰਨੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਹੋ ਹੋ ਸਕਦੀ ਹੈ।
ਅੱਛਾ ਜੀ।
ਜੇਕਰ ਵਿੱਥ ਹੋਊਗੀ ਉਹਦੇ ਵਿੱਚ ਚੱਲਣਾ ਸਾਡੇ ਖੇਤ ਵਿੱਚ ਸੌਖਾ ਹੋਊਗਾ, ਉਹਦੇ ਨਾਲ ਕੋਈ, ਕਿਉਂਕਿ ਸਮੇਂ ਸਮੇਂ 'ਤੇ ਸਾਨੂੰ ਰੋਗਿੰਗ ਕਰਨੀ ਪੈਂਦੀ ਹੈ। ਰੋਗਿੰਗ ਦਾ ਮਤਲਬ ਜਿੰਨੇ ਵੀ ਆਫ ਟਾਈਪ ਪਲਾਂਟ ਜਿਹੜੇ ਹੁੰਦੇ ਆ ਜਾਂ ਪੌਦੇ ਹੁੰਦੇ ਆ ਉੱਚੇ ਨੀਵੇਂ, ਉਹ ਸਾਨੂੰ ਸਮੇਂ-ਸਮੇਂ 'ਤੇ ਖੇਤ ਵਿੱਚੋਂ ਕੱਢਣੇ ਪੈਂਦੇ ਆ। ਇਸ ਕਰਕੇ ਥੋੜ੍ਹੀ ਜਿਹੀ ਸਾਨੂੰ ਸਪੇਸ ਰੱਖ ਲੈਣੀ ਚਾਹੀਦੀ ਹੈ। ਅਤੇ ਬਾਕੀ ਉਸ ਤੋਂ ਬਾਅਦ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਵੀ ਕੋਈ ਨਦੀਨ ਨਾਸ਼ਕ ਆਪਾਂ ਸਪਰੇਅ ਕਰਦੇ ਹਾਂ ਉਹ ਸਮੇਂ ਸਿਰ ਸਾਨੂੰ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਪ੍ਰੋਪਰ ਕਰਾਂਗੇ ਉਹਦੇ ਨਾਲ ਨਦੀਨਾਂ ਦਾ ਵੱਧ ਤੋਂ ਵੱਧ ਜੇ ਕੰਟਰੋਲ ਹੋ ਜਾਵੇਗਾ ਤਾਂ ਨਦੀਨਾਂ ਦੇ ਜੇ ਕੋਈ ਵੀ ਇਸ ਬੀਜ ਹੋਣਗੇ ਉਹ ਸਾਡੇ ਸੀਡ ਵਿੱਚ ਨਹੀਂ ਜਾਣਗੇ।
ਹੂੰ
ਇਸੇ ਦੇ ਨਾਲ ਹੀ ਜਿਹੜੀ ਖਾਦ ਜਿੰਨੀ ਵੀ ਆਪਾਂ ਕਣਕ ਨੂੰ ਰਿਕਮੈਂਡੇਸ਼ਨ ਜਾਂ ਕੀਤੀ ਜਾਂਦੀ ਹੈ, ਸਿਫਾਰਸ਼ ਮਾਤਰਾ ਵਿੱਚ ਹੀ ਆਪਾਂ ਨੂੰ ਉਹਨੂੰ ਖਾਦ ਵਗੈਰਾ ਜਿਹੜੀ ਜਿਹੜੀ ਹੈਗੀ ਆ ਉਹ ਸਮੇਂ ਸਿਰ ਸਾਨੂੰ ਪਾ ਲੈਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਗੱਲ ਇਹ ਆ ਵੀ ਹੁਣ ਦੇਖੋ ਫਸਲ ਸਾਡੀ ਨਾਰਮਲ ਖੜੀ ਹੈ, ਕਿਸਾਨ ਵੀਰਾਂ ਨੇ ਉਹਦੇ ਵਿੱਚੋਂ ਬੀਜ ਰੱਖਣਾ। ਹੁਣ ਇਸ ਵੇਲੇ ਕੰਮ ਜਿਹੜੇ ਕਰਨ ਵਾਲੇ ਆ ਉਹਦੇ ਸੰਬੰਧੀ ਜ਼ਰੂਰ ਸਾਨੂੰ ਜਾਣਕਾਰੀ ਦਿਓ।
ਇਸ ਵੇਲੇ ਜਿਵੇਂ ਕਿ ਤੁਹਾਨੂੰ ਦੱਸਿਆ ਡਾਕਟਰ ਸਾਹਿਬ, ਇਹਦੇ ਵਿੱਚ ਜਿਹੜੇ ਆਫ ਟਾਈਪ ਪਲਾਂਟ ਹੁੰਦੇ ਆ ਉਹ ਤਿੰਨ ਸਮੇਂ ਤੇ ਸਾਨੂੰ ਨਿਰੀਖਣ, ਹਾਂ ਉੱਚੇ ਨੀਵੇਂ, ਇੱਕ ਤਾਂ ਜਦੋਂ ਸਾਡੀ ਫਸਲ ਵਾਧੇ ਤੇ ਹੋਵੇ ਉਹ ਸਾਡਾ ਸਮਾਂ ਨਿਕਲ ਚੁੱਕਿਆ ਵਾ।
ਮਤਲਬ ਉੱਚੇ ਨੀਵੇਂ ਬੂਟਿਆਂ ਦੀ ਗੱਲ ਕਰਦੇ ਹੋ ਤੁਸੀਂ? ਹਾਂਜੀ,
ਹੁਣ ਜਦੋਂ ਨਸਾਰੇ ਤੇ ਸਾਡੀ ਕਣਕ ਦੀ ਫਸਲ ਆਈ ਹੈ, ਉਸ ਸਮੇਂ ਵੀ ਸਾਨੂੰ ਜੇਕਰ ਕਿਸੇ ਵੀ ਆਫ ਟਾਈਪ, ਜਿਵੇਂ ਦੱਸਿਆ ਤੁਹਾਨੂੰ, ਕੋਈ ਇੱਦਾਂ ਦਾ ਪੌਦਾ ਲੱਗਦਾ, ਨਦੀਨਾਂ ਦਾ ਲੱਗਦਾ ਜਾਂ ਕਿਸੇ ਹੋਰ ਕਿਸਮ ਦਾ ਕਣਕ ਦੇ ਬੀਜ ਦਾ ਕੋਈ ਪੌਦਾ ਲੱਗਦਾ, ਕੋਈ ਉੱਚਾ ਹੋਵੇ, ਨੀਵਾਂ ਹੋਵੇ, ਛਿੱਟੇ 'ਚ ਕੋਈ ਭਿੰਨ ਹੋਵੇ, ਕੋਈ ਅੰਤਰ ਹੋਵੇ ਛਿੱਟਿਆਂ ਦੇ ਵਿੱਚ, ਉਹਨਾਂ ਨੂੰ ਸਾਨੂੰ ਤੁਰੰਤ ਜਿਹੜੇ ਖੇਤ ਵਿੱਚੋਂ ਪੱਟ ਕੇ ਸੁੱਟ ਦੇਣੇ ਚਾਹੀਦੇ ਤਾਂ ਕਿ ਉਹਨਾਂ ਦਾ ਬੀਜ ਸਾਡੀ ਜਿਹੜੀ ਮੇਨ ਫਸਲ ਹੈ ਉਹਦੇ ਵਿੱਚ ਨਾ ਰਲੇ। ਇਸ ਕਰਕੇ ਜਿਹੜੀ ਸਮੇਂ-ਸਮੇਂ ਤੇ ਰੋਗਿੰਗ ਹੈ ਉਹ ਸਾਨੂੰ ਕਰ ਲੈਣੀ ਚਾਹੀਦੀ ਹੈ। ਇਸ ਤੋਂ ਬਾਅਦ ਜਦੋਂ ਸਾਡੀ ਫਸਲ ਕਟਾਈ ਤੇ ਆਉਂਦੀ ਹੈ, ਉਸ ਸਮੇਂ ਵੀ ਇੱਕ ਰੋਗਿੰਗ ਸਾਨੂੰ ਜਿਹੜੇ ਆਫ ਟਾਈਪ ਪਲਾਂਟ ਹੈ, ਜਿਹੜੇ ਕਿ ਜਿਨ੍ਹਾਂ ਦੇ ਉੱਚੇ ਨੀਵੇਂ ਜਾਂ ਕੋਈ ਬਿਮਾਰੀ ਦੇ ਕੋਈ ਕਿਤੇ ਆ ਜਾਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਸਾਨੂੰ ਖੇਤ ਵਿੱਚੋਂ ਰਿਮੂਵ ਕਰ ਲੈਣੇ ਚਾਹੀਦੇ। ਇਸ ਕਰਕੇ ਸਾਡਾ ਅਸੀਂ ਖੇਤ ਜੇਕਰ ਕਰ ਲਵਾਂਗੇ ਤਾਂ ਅਸੀਂ ਬੜੇ ਹੀ ਸ਼ੁੱਧ ਬੀਜ ਜਿਹੜਾ ਆਪਣੇ ਘਰ ਦਾ ਤਿਆਰ ਕਰ ਸਕਦੇ ਹਾਂ। ਕਟਾਈ ਸਮੇਂ ਦੌਰਾਨ ਸਾਨੂੰ ਬਹੁਤ ਹੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਜੇਕਰ ਅੱਜ ਕੱਲ੍ਹ ਸਮੇਂ ਦੀ ਗੱਲ ਕਰੀਏ, ਅੱਜ ਕੱਲ੍ਹ ਕਣਕ ਦੀ ਜਿੰਨੀ ਵੀ ਕਟਾਈ ਹੁੰਦੀ ਹੈ ਸਾਰੀ ਕੰਬਾਈਨ ਦੇ ਨਾਲ ਕੀਤੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਜਿਹੜੀ ਵੀ ਖੇਤ ਵਿੱਚ ਆਪਾਂ ਕੋਈ ਸੀਡ ਰੱਖਿਆ, ਉਹਨਾਂ ਕੰਬਾਈਨ ਨਾਲ ਕਟਾਈ ਕਰਨੀ ਹੈ, ਸਾਰਿਆਂ ਤੋਂ ਪਹਿਲਾਂ ਚੰਗੀ ਤਰ੍ਹਾਂ ਦੇਖੋ ਸਫਾਈ ਕਰ ਲੈਣੀ ਉਹਦੀ, ਤਾਂ ਕਿ ਕੋਈ ਜਿਹੜੀ ਕੋਈ ਪਹਿਲਾਂ ਫਸਲ ਕੱਟੀ ਹੈ ਉਹਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਦਾਣਾ ਨਾ ਰਹਿ ਜਾਵੇ।
ਹੂੰ ਹੂੰ
ਜੇਕਰ ਤੁਹਾਨੂੰ ਫੇਰ ਵੀ ਲੱਗਦਾ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ, ਤਾਂ ਜਿਹੜਾ ਵੀ ਸਾਡਾ ਖੇਤ ਹੈ ਉਸ ਦੇ ਇੱਕ ਵਾਰੇ ਚਾਰ ਚਫੇਰੇ ਆਪਾਂ ਕੰਬਾਈਨ ਨੂੰ ਘੁਮਾ ਦੇਣਾ ਵੈ। ਜਿਹੜੀ ਵੀ ਆਪਣੀ ਉਹਦੇ ਵਿੱਚੋਂ ਕੋਈ ਕਣਕ ਜਿੰਨੀ ਕਟਾਈ ਕਰ ਲਈ ਹੈ ਉਹਨੂੰ ਇੱਕ ਪਾਸੇ ਆਪਾਂ ਰੱਖ ਦੇਣੀ ਹੈ। ਉਸ ਤੋਂ ਬਾਅਦ ਕੰਬਾਈਨ ਨੂੰ ਸਫਾਈ ਹੋ ਜਾਣੀ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਸੈਂਟਰ ਵਿੱਚ ਕਣਕ ਦੀ ਫਸਲ ਵੱਜ ਜਾਂਦੀ ਹੈ, ਉਸ ਨੂੰ ਆਪਾਂ ਸੀਡ ਵਾਸਤੇ ਚੰਗੀ ਤਰ੍ਹਾਂ ਇਹਨਾਂ ਕਟਾਈ ਕਰਕੇ ਕੰਬਾਈਨ ਦੇ ਨਾਲ ਰੱਖ ਸਕਦੇ ਹਾਂ। ਮਤਲਬ ਉਹ ਸਾਡਾ ਸ਼ੁੱਧ, ਬਿਲਕੁਲ ਸ਼ੁੱਧ ਸੀਡ ਹੋਊਗਾ।
ਡਾਕਟਰ ਸਾਹਿਬ, ਇਸ ਤੋਂ ਬਾਅਦ ਕਰਨ ਵਾਲੇ ਕੰਮ, ਕਟਾਈ ਹੋ ਗਈ, ਕੰਬਾਈਨ ਚੋਂ ਕੱਢ ਲਿਆ ਬੀਜ ਅਸੀਂ, ਤੇ ਉਸ ਤੋਂ ਬਾਅਦ ਕੀ ਧਿਆਨਯੋਗ ਗੱਲਾਂ ਨੇ ਜਦੋਂ ਅਸੀਂ ਬੀਜ ਨੂੰ ਪੈਕ ਕਰਕੇ ਰੱਖਣਾ?
ਜੇਕਰ ਆਪਾਂ ਜਦੋਂ ਸਟੋਰ ਕਰਦੇ ਹਾਂ ਜਾਂ ਪੈਕਿੰਗ ਕਰਦੇ ਹਾਂ, ਉਹਦੇ ਵੇਲੇ ਥੋੜ੍ਹੀ ਜਿਹੀ ਲਾਪਰਵਾਹੀ ਕਰ ਜਾਂਦੇ ਹਾਂ। ਉਹਦੇ ਨਾਲ ਕੀ ਹੁੰਦਾ ਵੀ ਇੱਕ ਤਾਂ ਜਿਹੜਾ ਸੀਡ ਆ ਚੰਗੀ ਤਰ੍ਹਾਂ ਸਾਡੇ ਕੋਲ ਸਟੋਰ ਨਹੀਂ ਹੁੰਦਾ, ਜਾਂ ਕੋਈ ਦੂਸਰੀਆਂ ਜਿਹੜੀਆਂ ਕਿਸਮਾਂ ਹੁੰਦੀਆਂ ਉਹਨਾਂ ਵਿੱਚ ਮਿਕਸ ਹੋਣ ਦਾ ਖਤਰਾ ਰਹਿੰਦਾ ਵੈ।
ਜੀ। ਹਾਂਜੀ।
ਇਸ ਕਰਕੇ ਜਦੋਂ ਆਪਾਂ ਕਟਾਈ ਕਰ ਲੈਣੀ ਹੈ, ਜਦੋਂ ਉਹਦੀ ਪੈਕਿੰਗ ਕਰਨੀ ਹੈ, ਉਹਦੀ ਚੰਗੀ ਤਰ੍ਹਾਂ ਮਤਲਬ ਇਸ ਹਿਸਾਬ ਨਾਲ ਕਰਨੀ ਹੈ ਕਿ ਦੂਸਰੀਆਂ ਜਿਹੜੀਆਂ ਸਾਡੀਆਂ ਕਿਸਮਾਂ, ਆਪਾਂ ਹੋਰ ਵੀ ਇਕੱਲਾ ਇੱਕ ਕਿਸਮ ਦੀ ਕਣਕ ਦਾ ਬੀਜ ਤਾਂ ਰੱਖਣਾ ਨਹੀਂ, ਹੋਰ ਵੀ ਕਿਸਮਾਂ ਸਾਡੇ ਕੋਲ ਸੀਡ ਹੋਣਗੇ, ਪਰ ਉਹਨਾਂ ਦੇ ਵਿੱਚ ਜਦੋਂ ਪੈਕਿੰਗ ਕਰਨੀ ਹੈ ਦੂਸਰੀਆਂ ਕਿਸਮਾਂ ਦੇ ਵਿੱਚ ਰਲਾ ਤੋਂ ਥੋੜ੍ਹਾ ਜਿਹਾ ਬਚਾਅ ਰੱਖਣਾ ਕਿ ਦੂਸਰੀਆਂ ਕਿਸਮਾਂ ਦਾ ਬੀਜ ਨਾ ਉਹਦੇ ਵਿੱਚ ਰਲ ਜਾਵੇ। ਉਸ ਤੋਂ ਬਾਅਦ ਜਿਹੜੀ ਵੱਡੀ ਮੋਸਟ ਇੰਪੋਰਟੈਂਟ ਆਉਂਦੀ ਹੈ, ਜੋ ਪੈਕਿੰਗ ਕਰ ਲਈ ਹੈ, ਉਸ ਤੋਂ ਬਾਅਦ ਆਪਾਂ ਕਣਕ ਨੂੰ ਬੀਜ ਨੂੰ ਸਟੋਰ ਕਰਨਾ। ਆਮ ਤੌਰ ਤੇ ਜਿਹੜੇ ਕਿਸਾਨ ਭਰਾਵਾਂ ਦੀ ਰਿਕੁਆਇਰਮੈਂਟ ਘੱਟ ਹੁੰਦੀ ਹੈ, ਉਹ ਜਿਹੜੇ ਘਰ ਦੇ ਸਾਡੇ ਟੀਨ ਬਣੇ ਹੁੰਦੇ ਆ ਉਹਨਾਂ ਵਿੱਚ ਸਟੋਰ ਕਰ ਲੈਂਦੇ ਆ, ਸਟੋਰ ਕਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਟੀਨ ਵਿੱਚ ਰੱਖਣੇ ਆ, ਸਟੋਰ ਅਗਰ ਕਰਨੀ ਉਹਨਾਂ ਨੇ, ਉਹ ਜਿਹੜਾ ਡਰਮ ਸਾਡਾ ਹੈਗਾ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਮੈਂ ਸਾਫ਼ ਕਰਕੇ ਜਿੰਨੇ ਵੀ ਟੋਟੇ ਦਾਣੇ ਉਹ ਸਾਰੇ ਆਪਾਂ ਕੱਢ ਲੈਣੇ ਆ। ਅਤੇ ਜਦੋਂ ਆਪਾਂ ਕਣਕ ਨੂੰ ਜਦੋਂ ਪੈਕਿੰਗ ਵੀ ਕਰਨੀ ਹੈ, ਉਹਦੇ ਵਿੱਚ ਵੀ ਜਿੰਨੇ ਕੋਈ ਵੱਡੇ ਟੋਟੇ ਜਾਂ ਚੰਗੀ ਤਰ੍ਹਾਂ ਗ੍ਰੇਡਿੰਗ ਕਰਕੇ ਜਿਹੜੇ ਛੋਟੇ ਜਾਂ ਕਾਟੇ ਦਾਣੇ ਆ ਉਹਨਾਂ ਨੂੰ ਵੱਖ ਕਰ ਲੈਣੇ, ਜਿਹੜਾ ਉੱਤਮ ਸੀਡ ਹੈ ਉਹਨੂੰ ਹੀ ਪੈਕ ਕਰਨਾ। ਬਾਕੀ ਪੈਕਿੰਗ ਕਰਨ ਤੋਂ ਪਹਿਲਾਂ ਆਮ ਤੌਰ 'ਤੇ ਦੇਖਿਆ ਗਿਆ ਜਦੋਂ ਆਪਾਂ ਕਣਕ ਦੀ ਕਟਾਈ ਕਰਦੇ ਹਾਂ, ਉਹਦੇ ਵਿੱਚ ਤਕਰੀਬਨ ਚੌਦਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਮੋਇਸਚਰ ਹੁੰਦੀ ਹੈ।
ਹੂੰ
ਪਰ ਆਪਾਂ ਜੇਕਰ ਵਧੀਆ ਢੰਗ ਨਾਲ ਸੀਡ ਨੂੰ ਸਟੋਰ ਕਰਨਾ, ਉਹਦੇ ਵਿੱਚ ਜਿਹੜਾ ਮੋਇਸਚਰ ਕੰਟੈਂਟ ਹੈ ਉਹ ਤੋਂ ਨੌ ਤੋਂ ਲੈ ਕੇ ਬਾਰਾਂ ਪਰਸੈਂਟ ਤੱਕ ਆਪਾਂ ਲੈ ਕੇ ਆਉਣਾ। ਮੈਂ ਸਾਨੂੰ ਦੇਖੋ ਉਸ ਸਮੇਂ ਜਦੋਂ ਕਟਾਈ ਕਰਦੇ ਹਾਂ, ਕੁਦਰਤ ਨੇ ਇੱਕ ਬੜਾ ਵਧੀਆ ਸਾਨੂੰ ਨੈਚੁਰਲ ਸਰੋਤ ਦਿੱਤਾ ਵੈ ਸੂਰਜੀ। ਸੂਰਜ ਦੇ ਵਿੱਚ ਆਪਾਂ ਜੇਕਰ ਕਣਕ ਦੇ ਬੀਜ ਨੂੰ ਆਪਾਂ ਦੋ ਤਿੰਨ ਧੁੱਪਾਂ ਲਵਾ ਲਈਏ ਤਾਂ ਸਾਡੀ ਨਮੀ ਜਿਹੜੀ ਹੈ ਨੌ ਤੋਂ ਬਾਰਾਂ ਪਰਸੈਂਟ ਤੱਕ, ਨੌ ਦਸ ਪਰਸੈਂਟ ਆ ਜਾਂਦੀ ਹੈ। ਉਹਦੇ ਨਾਲ ਕੀ ਹੋਊਗਾ, ਕੀੜੇ ਮਕੌੜੇ ਅਤੇ ਜਿਹੜੀ ਸਟੋਰ ਹੈ ਉਹ ਨਹੀਂ ਲੱਗਣਗੇ ਜਾਂ ਹੋਰ ਵਧੀਆ ਢੰਗ ਦੇ ਨਾਲ ਲੰਬੇ ਸਮੇਂ ਤੱਕ ਆਪਾਂ ਕਣਕ ਦੇ ਬੀਜ ਨੂੰ ਸਟੋਰ ਕਰ ਸਕਦੇ ਹਾਂ।
ਬੜੀ ਵਧੀਆ ਜਾਣਕਾਰੀ ਦੇ ਰਹੇ ਹੋ। ਜਾਂ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਇਹਤਿਆਤ ਵਰਤਣ ਲਈ ਕੋਈ ਨੁਕਤਾ ਦੱਸਣਾ ਚਾਹੁੰਦੇ ਹੋ ਤਾਂ?
ਕੋਸ਼ਿਸ਼ ਕਰਿਆ ਕਰੋ ਕਿਸਾਨ ਭਰਾਵੋ, ਜਿਹੜਾ ਅੱਜ ਕੱਲ੍ਹ ਟਰੈਂਡ ਚੱਲ ਗਿਆ ਵੀ ਥੈਲੀਆਂ ਦਾ ਥੈਲੀ ਕਲਚਰ ਚੱਲ ਪਿਆ, ਵੀ ਹਰ ਇੱਕ ਕੋਈ ਵੀ ਫਸਲ ਹੋਵੇ ਹਰ ਇੱਕ ਬੰਦਾ ਕੋਈ ਵੀ ਸੀਡ ਘਰ ਦਾ ਰੱਖਣ ਤੋਂ ਗੁਰੇਜ਼ ਕਰਦੇ ਹੈ। ਕੋਸ਼ਿਸ਼ ਕਰਿਆ ਕਰੋ ਜਿੰਨਾ ਵੀ ਆਪਾਂ ਸੀਡ ਬੀਜਣਾ ਘਰ ਦਾ ਬੀਜੀਏ, ਖੇਤੀ ਖਰਚੇ ਘਟਾ ਕੇ ਆਪਾਂ ਵੱਧ ਤੋਂ ਵੱਧ ਮੁਨਾਫਾ ਲੈ ਸਕੀਏ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਖੇਤਾਂ ਵਿੱਚ ਆਪਣੇ ਬੀਜ ਦੇ ਪੈਦਾਵਾਰ ਦੇ ਮਹੱਤਵ ਨੂੰ ਲੈ ਕੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸਰ ਨੇ, ਤੇ ਰੁੜਕਾ ਕਲਾਂ ਦੇ ਕੁਝ ਕਿਸਾਨ ਵੀਰਾਂ ਨੇ ਵੀ ਇਸ ਵਿਸ਼ੇ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਕਿਸਾਨ ਵੀਰੋ, ਆਪਣੇ ਬੀਜ ਆਪ ਪੈਦਾ ਕਰਨ ਦੀ ਮਹੱਤਤਾ, ਇਸ ਵਿਸ਼ੇ ਤੇ ਹੁਣ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਰੁੜਕਾ ਕਲਾਂ ਦੇ ਕਿਸਾਨਾਂ ਦੇ ਕੋਲ। ਫੀਲਡ ਦੇ ਵਿੱਚ ਅਸੀਂ ਖੜ੍ਹੇ ਹਾਂ, ਨਾਲ ਨਾਲ ਮੇਰੇ ਨਾਲ ਨੇ ਬਲਾਕ ਖੇਤੀਬਾੜੀ ਅਫਸਰ ਡਾਕਟਰ ਅਸ਼ਵਿੰਦਰ ਕੁਮਾਰ ਜੀ। ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਇਹਨਾਂ ਤੋਂ ਲੈਣੀ ਆ ਕਿ ਕਿਸ ਤਰ੍ਹਾਂ ਆਪਾਂ ਮਹਿੰਗੇ ਭਾਅ ਦੇ ਬੀਜਾਂ ਤੋਂ ਬਚ ਸਕਦੇ ਹਾਂ ਆਪਣਾ ਬੀਜ ਰੱਖ ਕੇ। ਡਾਕਟਰ ਸਾਹਿਬ, ਬੀਜ ਆਪਾਂ ਕਿਹਨੂੰ ਕਹਿੰਦੇ ਆ? ਬੀਜ ਅਸੀਂ ਸੁਣਿਆ ਵੀ ਕਈ ਕਿਸਮ ਦਾ ਹੁੰਦਾ ਹੈ, ਕਿੰਨੀ ਕਿਸਮ ਦਾ ਬੀਜ ਹੁੰਦਾ ਹੈ?
ਸਾਇੰਸ ਦੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਚਾਰ ਤਰ੍ਹਾਂ ਦਾ ਬੀਜ ਹੁੰਦਾ ਜੀ। ਇੱਕ ਨਿਊਕਲੀਅਸ ਬੀਜ ਹੁੰਦਾ, ਜਿਹੜਾ ਸਭ ਤੋਂ ਮੁੱਢਲਾ ਬੀਜ ਹੈ। ਉਸ ਤੋਂ ਬਾਅਦ ਉਹਨੂੰ ਆਪਾਂ ਪੈਦਾ ਕਰਕੇ ਬਣਾਉਂਦੇ ਹਾਂ ਜੀ, ਬਰੀਡਰ ਸੀਡ ਬਣ ਜਾਂਦਾ। ਬਰੀਡਰ ਸੀਡ ਤੋਂ ਅੱਗੇ ਫਾਊਂਡੇਸ਼ਨ ਸੀਡ ਬਣਦਾ। ਫਾਊਂਡੇਸ਼ਨ ਸੀਡ ਤੋਂ ਅੱਗੇ ਸਾਡੇ ਕੋਲ ਜਿਹੜਾ ਤਸਦੀਕਸ਼ੁਦਾ ਸੀਡ ਜਿਹੜਾ ਆਪਾਂ ਕਹਿੰਦੇ ਹਾਂ, ਉਹ ਆਪਣੇ ਖੇਤਾਂ ਦੇ ਵਿੱਚ ਆਉਂਦਾ ਹੈ ਜੀ।
ਇਸ ਵੇਲੇ ਕਣਕ ਦੇ ਬੀਜ ਦੀ ਜਾਂ ਕਣਕ ਦੀ ਕੀ ਪੋਜੀਸ਼ਨ ਆ, ਜਿਹਦੇ ਵਿੱਚੋਂ ਕਿਸਾਨ ਵੀਰਾਂ ਨੇ ਬੀਜ ਵੀ ਰੱਖਣਾ ਆ ਤੇ ਉਹ ਖਾਣ ਲਈ ਵੀ ਵਰਤਣੀ ਆ, ਮੰਡੀ 'ਚ ਵੀ ਦੇਣੀ ਆ, ਕੀ ਪੋਜੀਸ਼ਨ ਕੀ ਹੈ ਇਸ ਵੇਲੇ ਸਾਡੀ ਕਣਕ ਦੀ?
ਇਸ ਵੇਲੇ ਜਿਹੜੀ ਡਾਕਟਰ ਸਾਹਿਬ ਕੰਡੀਸ਼ਨ ਹੈ, ਉਹ ਕਣਕ ਦੀ ਬਹੁਤ ਹੀ ਜ਼ਿਆਦਾ ਵਧੀਆ ਆ। ਮੌਸਮ ਵੀ ਬੜਾ ਅਨੁਕੂਲ ਚੱਲ ਰਿਹਾ ਉਹਦੇ ਲਈ।
ਅਤੇ ਜਿਹੜੇ ਵੀ ਕਿਸਾਨ ਵੀਰ ਨੇ ਉਸ ਪਲਾਟ ਦੇ ਵਿੱਚੋਂ ਆਪਣਾ ਬੀਜ ਰੱਖਣਾ ਆ, ਉਹਦੇ ਲਈ ਜ਼ਰੂਰੀ ਨੁਕਤਾ ਇਹੀ ਆ ਕਿ ਉਸ ਪਲਾਟ ਨੂੰ ਸਿਲੈਕਟ ਕਰ ਲੈਣ। ਉਹ ਜਿਹੜਾ ਬੀਜ ਆ, ਉਹ ਜਿਹੜੀ ਬਿਮਾਰੀਆਂ ਤੋਂ ਰਹਿਤ ਕਰਨ ਲਈ ਜਿਹੜਾ ਆਪਾਂ ਦਵਾਈ ਵਰਤਦੇ ਹਾਂ, ਉਹਦੇ ਨਾਲ ਉਹ ਟਰੀਟ ਕੀਤਾ ਹੋਣਾ ਚਾਹੀਦਾ। ਇਸ ਵੇਲੇ ਜਿਹੜਾ ਕਿਸੇ ਵੀ ਬੰਦੇ ਨੇ ਜਿਹਦੇ ਪਲਾਟ ਦੇ ਵਿੱਚ ਉਹ ਬੀਜ ਰੱਖਣਾ ਆ, ਉਹ ਇੱਕ ਟਿਲਟ ਦਵਾਈ ਆਉਂਦੀ ਆ ਆਪਣੇ ਕੋਲ, ਉਹ ਦੋ ਸੌ ਐਮ ਐਲ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਸਪਰੇਅ ਕਰ ਦਿੱਤੀ ਜਾਵੇ ਤਾਂ ਕਿ ਉਸ ਵਿੱਚ ਬੰਟ ਦੀ ਪ੍ਰੋਬਲਮ ਨਾ ਆਵੇ ਬੀਜ ਨੂੰ। ਇਸ ਤਰ੍ਹਾਂ ਆਪਾਂ ਬੀਜ ਨੂੰ ਸੰਭਾਲ ਸਕਦੇ ਹਾਂ।
ਸਰਦਾਰ ਰਣਦੀਪ ਸਿੰਘ ਜੀ ਮੇਰੇ ਨਾਲ ਨੇ ਦਾਦੂਵਾਲ ਤੋਂ। ਤੁਸੀਂ ਕੀ ਕਹਿਣਾ ਚਾਹੋਗੇ ਜੀ ਕਿ ਬੀਜ ਤੁਸੀਂ ਕਣਕ ਦਾ ਰੱਖਦੇ ਹੋ ਹਰ ਸਾਲ?
ਹਾਂਜੀ ਹਾਂਜੀ, ਹਰੇਕ ਸਾਲ ਰੱਖਦੇ ਆ। ਜਿੱਦਾਂ ਦੋ ਖੇਤਾਂ ਦਾ ਆਪਾਂ ਨਵਾਂ ਲੈ ਲਈਦਾ, ਉਹ ਤੋਂ ਅਗਾਂਹ ਅਗਲਿਆਂ ਲਈ ਜਿੱਦਾਂ ਜਿੱਦਾਂ ਜ਼ਿਆਦਾ ਵੀਹ ਕੁ ਵੀਹ ਖੇਤ ਲਈ ਤਿਆਰ ਕਰ ਲਈਦਾ। ਦੋ ਖੇਤ ਦਾ ਨਵਾਂ ਲੈਣਾ, ਫਿਰ ਉਹ ਤੋਂ ਅਗਾਂਹ ਅਗਲੇ ਵਾਰੀ ਲਈ ਇੱਦਾਂ ਅਗਾਂਹ ਤੇ ਅਗਾਂਹ ਤਿਆਰ ਹੁੰਦਾ ਰਹਿੰਦਾ।
ਕਿੱਦਾਂ ਹੁਣ ਕੀ ਤਿਆਰੀ ਆ ਉਹ ਖੇਤ ਦੀ ਜਿੱਥੋਂ ਤੁਸੀਂ ਬੀਜ ਰੱਖਣਾ?
ਹਾਂਜੀ, ਉੱਥੇ ਫਿਰ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਟੈਲਟ ਦੀ ਸਪਰੇਅ ਕਰ ਦਿੱਤੀ ਆ। ਹਾਂਜੀ, ਅਤੇ ਉਹਨੂੰ ਖਾਦ ਵਗੈਰਾ ਘੱਟ ਪਾਇਆ, ਯੂਰੀਆ ਵੀ ਡਿੱਗੇ ਨਾ। ਹਾਂਜੀ, ਥੋੜ੍ਹਾ ਜਿਹਾ ਇੱਦਾਂ ਮਤਲਬ ਹਲਕੀ ਰੱਖੀ ਆ ਕਣਕ।
ਤੇ ਜਦੋਂ ਫਿਰ ਬੀਜ ਤੁਸੀਂ ਰੱਖਣ ਦੀ ਤਿਆਰੀ ਕਰਨੀ ਆ, ਜਾਂ ਕਹਿਣ ਦਾ ਭਾਵ ਜਦੋਂ ਬੀਜ ਆਪਾਂ ਖੇਤ ਦੇ ਵਿੱਚੋਂ ਕਣਕ ਨੂੰ ਵੱਢਣਾ ਆ, ਉਹਦੇ ਲਈ ਕੋਈ ਇਹਤਿਆਤ ਵਰਤਦੇ ਹੋ ਫਿਰ?
ਹਾਂਜੀ, ਉਹਨੂੰ ਜ਼ਿਆਦਾ ਪਕਾ ਕੇ ਵੱਢਣਾ ਜਿੱਦਾਂ ਲੇਟ, ਉਦੋਂ ਬਾਅਦ ਬਾਹਰ ਵੀ ਸੁਕਾਉਣਾ ਧੁੱਪ 'ਚ, ਉਦੋਂ ਬਾਅਦ ਫਿਰ ਸਟੋਰ ਕਰਨਾ ਜੀ ਉਹਨੂੰ।
ਮੇਰਾ ਨਾਮ ਜੀ ਜਸਵਿੰਦਰ ਸਿੰਘ ਪਾਸਲਾ।
ਕੀ ਕਹਿਣਾ ਚਾਹੋਗੇ, ਬੀਜ ਕਣਕ ਦਾ ਰੱਖਦੇ ਹੋ ਹਰ ਸਾਲ?
ਮੈਂ ਜੀ ਬੀਜ ਤਾਂ ਰੱਖਦਾ, ਮੈਂ ਇਹ ਕਹਿਣਾ ਚਾਹੁੰਦਾ ਹਾਂ ਜੀ, ਜਿਹੜੇ ਚਟਾਲੇ ਵਾਲੇ ਖੱਤੇ ਆ ਪਿਛਲੇ ਸਾਲ ਦੇ, ਉਹਨਾਂ 'ਚ ਬੀਜ ਬੀਜਿਆ ਜਾਵੇ।
ਹਾਂਜੀ,
ਅੱਧਾ ਖੱਤਾ ਮੈਂ ਚਟਾਲੇ ਦਾ ਬੀਜਦਾ, ਮੇਰੇ ਕੋਲ ਡੰਗਰ ਥੋੜ੍ਹੇ ਆ, ਅੱਠ ਸੱਤ ਕਈ ਆ। ਉਹ ਜਿਹੜੇ ਚਟਾਲੇ ਦਾ ਵੱਢ ਆ, ਉਹ 'ਚ ਬੀਜ ਮੋਟਾ ਹੁੰਦਾ ਜੀ। ਤਕਰੀਬਨ ਹੁਣ ਵੀ ਐਤਕੀ ਵੀ ਮੈਂ ਉਹ ਚਟਾਲੇ ਦੇ ਵੱਢ ਬੀਜਿਆ ਜੀ, ਚਟਾਲੇ ਦੇ ਵੱਢ ਬੀਜਿਆ, ਉਹ 'ਚ ਟੈਲਟ ਦੀਆਂ ਸਪਰੇਆਂ ਇੱਕ ਕਰਤੀ, ਇੱਕ ਕਰਨੀ ਆ ਜੀ। ਅਤੇ ਉਸ ਦਾ ਵੀ ਬਹੁਤ ਸੁਨੱਖਾ ਔਰ ਮਜ਼ਬੂਤ ਅਤੇ ਮੋਟਾ ਹੋਊਗਾ ਜੀ।
ਹਰਜੀਤ ਸਿੰਘ ਪਿੰਡ ਰੁੜਕਾ ਕਲਾਂ ਤੋਂ, ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਆਪਣਾ ਬੀਜ ਰੱਖਦੇ ਹੋ ਕਣਕ ਦਾ?
ਆਪਣੇ ਰੱਖੀਦਾ, ਚਾਰ ਕਿੱਲੇ ਬੀਜ ਲਈਦਾ, ਉਹ ਗਾਂ ਰੱਖ ਲਈਦਾ।
ਬਲਵਿੰਦਰ ਸਿੰਘ ਜੀ, ਤੁਸੀਂ ਦੱਸੋ ਕਿ ਬੀਜ ਕਿੱਦਾਂ ਰੱਖਦੇ ਹੋ ਕਣਕ ਦਾ ਜਾਂ ਹੋਰ ਫਸਲਾਂ ਦਾ, ਝੋਨੇ ਦਾ ਵੀ ਰੱਖਦੇ ਹੋਵੋਗੇ ਥੋੜ੍ਹਾ ਬਹੁਤਾ, ਕੀ ਕੀ ਕਰਦੇ ਹੋ, ਕਿੱਦਾਂ ਰੱਖਦੇ ਹੋ?
ਪਹਿਲਾਂ ਤਾਂ ਅਸੀਂ ਉਹ ਖੇਤ ਵਿੱਚ ਦੇਖਣੀ ਪੈਂਦੀ ਆ ਵੀ ਫਸਲ ਕਿਹੜੇ ਖੇਤ ਵਿੱਚ ਵਧੀਆ ਆ, ਉਸ ਨੂੰ ਚੁਣ ਲੈਂਦੇ ਆ। ਫਿਰ ਉਹਦੇ ਵਿੱਚੋਂ ਹੀ ਵੀ ਜਿਹੜਾ ਆ ਉਹ ਤਿਆਰ ਕਰਕੇ ਆਪਣਾ ਰੱਖਦੇ ਆ ਅਤੇ ਬਾਅਦ ਵਿੱਚ ਉਹਦੇ ਵਿੱਚੋਂ ਵੀ ਫਿਰ ਉਹ ਜਿਹੜੀ ਅਲੱਗ ਸਫਾਈ ਕੀਤੀ ਜਾਂਦੀ ਆ, ਜਿਹੜਾ ਬਰੀਕ ਵੀ ਉਹ ਨਿਕਲ ਜਾਵੇ ਛਾਣਨੇ ਨਾਲ ਅਤੇ ਮੋਟਾ ਵੀ ਜਿਹੜਾ ਆ ਉਹ ਇਹ ਬੀਜਣ ਲਈ ਤਿਆਰ ਕਰਦੇ ਆ।
ਰਣਜੀਤ ਸਿੰਘ ਨੇ ਰੁੜਕੇ ਤੋਂ ਮੇਰੇ ਨਾਲ ਕਿਸਾਨ ਵੀਰ। ਜਦੋਂ ਆਪਾਂ ਫਸਲ ਪੱਕਣ ਤੇ ਆ ਜਾਂਦੀ ਹੈ, ਉਦੋਂ ਪਹਿਲਾਂ ਜਿਹੜੇ ਨਦੀਨਾਂ ਦੇ ਬੀਜ ਬੂਟੇ ਖੜ੍ਹੇ ਨੇ ਉਹਨਾਂ ਨੂੰ ਜਾਂ ਉੱਚੇ ਨੀਵੇਂ ਬੂਟੇ ਉਹ ਕੱਢ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਕੱਢ ਦਈਦੀ ਹੈ ਜੀ। ਅਸੀਂ ਜਿੱਦਾਂ ਕਣਕ ਬੀਜੀ ਦੀ ਆ, ਜਿੱਦਾਂ ਖੱਤੇ ਨੂੰ ਪਹਿਲਾਂ ਦਿਹਾੜੀ ਕੁ ਧੁੱਪ ਲਵਾ ਲਈਦੀ ਆ, ਉਹਦੇ ਨਾਲ ਜਿੱਦਾਂ ਕਿ ਨਦੀਨ ਘੱਟ ਜੰਮਦੇ ਆ।
ਅਤੇ ਫਿਰ ਜਿਹੜਾ ਉਹਦਾ ਬੀਜ ਰੱਖਣਾ ਤਾਂ ਬੀਜ ਨੂੰ ਜਿੱਦਾਂ ਮਤਲਬ ਕਈ ਕਿਸਾਨ ਭਰਾ ਆਪਣੇ ਇੱਦਾਂ ਕਰ ਲੈਂਦੇ ਆ ਵੀ ਇੱਦਾਂ ਨੇ ਕਣਕ ਵੱਢ ਕੇ ਤੁਰੰਤ ਡਰੰਮ 'ਚ ਪਾ ਲੈਂਦੇ ਆ, ਕਿਉਂਕਿ ਉਹ ਤੁਰੰਤ ਨਾ ਪਾਓ, ਉਹਨੂੰ ਘੱਟੋ ਘੱਟ ਦਸ ਪੰਦਰਾਂ ਦਿਨ ਬਾਹਰ ਰੱਖੋ ਜੀ। ਉਹਦੇ ਨਾਲ ਕਣਕ ਦੀ ਜਾਣੀ ਕਿ ਜੰਮਣ ਦੀ ਸ਼ਕਤੀ ਵੱਧ ਜਾਂਦੀ, ਦਾਣਾ ਐਨ ਪੱਕ ਜਾਂਦਾ ਜੀ।
ਗੁੱਲੀ ਡੰਡੇ ਦਾ ਬੀਜ ਵੀ ਵਿੱਚ ਕਈ ਵਾਰੀ ਕਾਫੀ ਬੂਟੇ ਖੜੇ ਹੁੰਦੇ ਆ, ਬਾਈ ਚਾਂਸ ਗੁੱਲੀ ਡੰਡਾ ਉੱਗ ਹੀ ਗਿਆ ਹਨਾ ਖੇਤ ਦੇ ਵਿੱਚ, ਜੇ ਉੱਗ ਵੀ ਗਿਆ ਤਾਂ ਜਦੋਂ ਬਾਅਦ ਦੇ ਵਿੱਚ ਬੂਟੇ ਖੜੇ ਆ, ਕੀ ਆਪਾਂ ਉਸ ਕਣਕ ਦੇ ਵਿੱਚੋਂ ਬੂਟੇ ਕੱਢ ਦਿੰਨੇ ਆ ਪੱਕੇ ਹੋਏ ਜਿਹਦੇ ਵਿੱਚੋਂ ਬੀਜ ਰੱਖਣਾ?
ਹਾਂਜੀ ਹਾਂਜੀ, ਜਿੱਦਾਂ ਕੱਢ ਦਈਦੇ ਆਪਾਂ ਜੀ, ਜੇ ਤਾਂ ਫਿਰ ਬੀਜ ਰੱਖਣਾ, ਨਹੀਂ ਤਾਂ ਆਪਣੇ ਖੇਤ 'ਚ ਬੀਜ ਬਹੁਤ ਵੱਧ ਜਾਂਦਾ ਜੀ।
ਮੇਰਾ ਨਾਂ ਹੈ ਜਸਪ੍ਰੀਤ ਸਿੰਘ, ਪਿੰਡ ਰੁੜਕਾ ਕਲਾਂ। ਅਤੇ ਪਹਿਲੋਂ ਤਾਂ ਅਸੀਂ ਉਹ ਗੁੱਲੀ ਡੰਡਾ ਦੇਖੀਦਾ ਕਣਕ 'ਚ ਜ਼ਿਆਦਾ ਤਾਂ ਨਹੀਂ, ਉਸ ਖੱਤੇ 'ਚੋਂ ਅਸੀਂ ਬੀਜ ਰੱਖੀਦਾ ਜਿੱਥੇ ਕਣਕ ਦਾ ਬੀਜ ਵਧੀਆ ਹੋਵੇ।
ਕਿਸਾਨ ਵੀਰ ਹੋਰ ਨੇ ਮੇਰੇ ਨਾਲ ਇੱਕ ਦਾਦੂਵਾਲ ਤੋਂ ਹਰਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੇਤੀ ਕਰਦੇ ਹੋ?
ਮੈਂ ਉੱਨੀ ਵੀਹ ਖੇਤਾਂ ਦੀ ਖੇਤੀ ਕਰਦਾ ਡਾਕਟਰ ਸਾਹਿਬ। ਹਾਂਜੀ, ਅਸੀਂ ਜਿੱਦਾਂ ਮਹਿਕਮੇ ਨਾਲ ਰੁੜ ਕੇ ਬਲਾਕ ਨਾਲ ਜੁੜੇ ਹਾਂ, ਯੂਨੀਵਰਸਿਟੀ ਨਾਲ ਵੀ ਜੁੜੇ ਹਾਂ, ਉੱਥੇ ਮੇਲੇ 'ਚ ਜਾਈਦਾ ਅਸੀਂ। ਜਿਹੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਨਵੀਂ ਕਿਸਮਾਂ ਦੀ, ਉਹ ਕਿਸਮਾਂ ਲਿਆਣ ਕੇ ਫਿਰ ਅਸੀਂ ਇੱਕ ਦੋ ਖੇਤਾਂ ਦੀਆਂ ਜਿੱਦਾਂ ਬੀਜ ਲਈ ਦੀਆਂ, ਉਹ ਬੀਜ ਕਰਕੇ ਤਾਂ ਫਿਰ ਉਹਦਾ ਬੜਾ ਤਰੀਕੇ ਨਾਲ ਉਹਦਾ ਧਿਆਨ ਰੱਖੀਦਾ ਵੀ ਜੇ ਕੋਈ ਗੁੱਲੀ ਡੰਡਾ ਕਈ ਵਾਰੀ ਨਹੀਂ ਮਰਦਾ ਹੁਣ ਦਵਾਈਆਂ ਨਾਲ, ਤਾਂ ਫਿਰ ਉਹਨੂੰ ਵਿੱਚੋਂ ਕੱਢ ਕੇ ਅਤੇ ਉਹਦੀ ਸੋਧ ਕਰਕੇ ਐਨ ਫਿਰ ਕੰਪੈਨ ਨੂੰ ਇੱਕ ਗੇੜਾ ਪਹਿਲਾਂ ਲਾ ਕੇ ਵਿੱਚੋਂ ਵਿਚਾਲਿਓਂ ਖੇਤ 'ਚੋਂ ਵਧੀਆ ਤਰੀਕੇ ਨਾਲ ਬੀਜ ਉਹਦਾ ਰੱਖੀਦਾ ਜੀ। ਅਤੇ ਉਹ ਨਵੀਂ ਕਿਸਮ ਜੇ ਉਹਦਾ ਝਾੜ ਵਧੀਆ ਹੋਵੇ ਫਿਰ ਉਹ ਬੀਜ ਅਗਾਂਹ ਬਾਕੀ ਖੇਤਾਂ ਵਾਲੇ ਪਾ ਲਈਦਾ, ਜੇ ਮੁੱਲ ਲਿਆਈਏ ਤਾਂ ਬੀਜ ਫਿਰ ਬਹੁਤ ਮਹਿੰਗਾ ਹੋ ਜਾਂਦਾ। ਆਹੀ ਖਰਚੇ ਆ ਵੀ ਯੂਨੀਵਰਸਿਟੀ ਨਾਲ ਜੁੜ ਕੇ ਇੱਥੇ ਰੁੜ ਕੇ ਡਾਕਟਰ ਸਾਹਿਬ ਸਾਨੂੰ ਸੁਚੇਤ ਕਰਦੇ ਰਹਿੰਦੇ ਆ ਵੀ ਖਰਚੇ ਆਪਣੇ ਘਟਾਓ, ਖੇਤੀ ਤਾਂ ਹੀ ਕਾਮਯਾਬ ਹੋ ਸਕਦੀ ਆ।
ਇਹ ਕਿਸਾਨ ਵੀਰ ਨੇ ਚਰਨਜੀਤ ਸਿੰਘ ਪਿੰਡ ਰੁੜਕਾ ਕਲਾਂ ਦੇ, ਕਾਫੀ ਵਧੀਆ ਖੇਤੀ ਕਰਦੇ ਆ। ਦੱਸੋ ਜੀ, ਕਿੰਨੀ ਕੁ ਖੇਤੀ ਕਰਦੇ ਹੋ,
ਵੀਹ ਪੱਚੀ ਖੇਤਾਂ ਦੀ ਖੇਤੀ ਕਰਦੇ ਹਾਂ ਜੀ।
ਕੀ ਕਹਿਣਾ ਚਾਹੋਗੇ, ਆਪਣਾ ਬੀਜ ਰੱਖਣਾ ਚਾਹੀਦਾ?
ਹਾਂਜੀ, ਪਹਿਲਾਂ ਥੋੜ੍ਹਾ ਬਹੁਤਾ ਬੀਜ ਮੁੱਲ ਲੈ ਕੇ ਪਾ ਲਈਦਾ ਜੀ, ਉਹ ਯੂਨੀਵਰਸਿਟੀ ਤੋਂ ਮਿਲ ਜਾਏ ਜਾਂ ਆਪਣੇ ਇੱਥੇ ਕੇਂਦਰ ਤੋਂ ਮਿਲ ਜਾਏ, ਆਪਣੇ ਤੋਂ ਕਿਸੇ ਕ੍ਰਿਸ਼ੀ ਵਿਗਿਆਨ ਤੋਂ ਵੀ ਲੈ ਆਈਦਾ, ਫਿਰ ਉਹ ਤੋਂ ਥੋੜ੍ਹਾ ਥੋੜ੍ਹਾ ਅੱਗੇ ਤਿਆਰ ਕਰਕੇ ਤਾਂ ਹੋਰ ਬੀਜ ਲਈਦਾ।
ਹੂੰ ਹਾਂ ਹਾਂ। ਜਦੋਂ ਆਪਾਂ ਬੀਜ ਨੂੰ ਰੱਖਦੇ ਹਾਂ, ਕਾਹਦੇ ਵਿੱਚ ਤੁਸੀਂ ਫਿਰ ਸਟੋਰ ਕਰਦੇ ਹੋ?
ਅਸੀਂ ਜੀ ਉਹਨੂੰ ਸੁਕਾ ਲਈਦਾ ਪਹਿਲਾਂ ਚੰਗੀ ਤਰ੍ਹਾਂ ਜੀ, ਉਹ ਤੋਂ ਬਾਅਦ 'ਚ ਫਿਰ ਅਸੀਂ ਡਰੰਮ ਦੇ ਵਿੱਚ ਪਾ ਕੇ ਰੱਖ ਲਈਦਾ ਜੀ।
ਭੁਪਿੰਦਰ ਸਿੰਘ ਨੇ ਰੁੜਕਾ ਕਲਾਂ ਤੋਂ, ਤੁਸੀਂ ਖੇਤੀ ਕਰਦੇ ਹੋ?
ਹਾਂਜੀ, ਖੇਤੀ ਕਰਦੇ ਹਾਂ ਜੀ ਪੰਜ ਸੱਤ ਖੇਤੀ। ਪਹਿਲਾਂ ਜਦੋਂ ਯੂਨੀਵਰਸਿਟੀ ਤੋਂ ਦੇਖੀਦਾ ਵੀ ਕਿਹੜਾ ਬੀਜ ਨਵਾਂ ਨਿਕਲਿਆ ਜੀ, ਕਿ ਉਹ ਸਾਰਾ ਇਕੱਠਾ ਲੈਣਾ ਬਹੁਤ ਔਖਾ ਹੈ ਜੀ, ਵੀ ਮਹਿੰਗਾ ਹੁੰਦਾ।
ਹਾਂਜੀ। ਹੂੰ ਹਾਂ।
ਅਤੇ ਜਿੱਦਾਂ ਥੋੜ੍ਹਾ ਉੱਥੋਂ ਮਿਲ ਜਾਂਦਾ, ਜਿੱਦਾਂ ਚਾਰ ਕਨਾਲ ਦਾ ਜਾਂ ਖੇਤ ਦਾ, ਉਹਨੂੰ ਬੀਜ ਲਿਆ ਕੇ ਉਹ ਆਪਣਾ ਵੱਖਰਾ ਬੀਜ ਲੈਣਾ ਵਧੀਆ ਖੇਤ 'ਚ ਜਿੱਥੇ ਢੇਰ ਮਿੱਟੀ ਪਾ ਕੇ ਜੀ।
ਹੂੰ ਹੂੰ ਹੂੰ
ਅਤੇ ਉਸ ਬੀਜ ਨੂੰ ਜਦੋਂ ਉਹ ਨਿਸਰਨਾ ਬੀਜ ਜੀ, ਫਿਰ ਉਹਨੂੰ ਦੇਖਣਾ ਵੀ ਉਹ 'ਚ ਕੋਈ ਦਾਣਾ ਉੱਚਾ ਤਾਂ ਨਹੀਂ ਛਿੱਟਾ।
ਹੂੰ
ਉਹ 'ਚ ਵਿੱਚੋਂ ਜਿਹੜੇ ਛਿੱਟੇ ਉੱਚੇ ਹੋਏ ਜਾਂ ਹੋਏ, ਉਹਨੂੰ ਬਾਹਰ ਦਾਤੀਆਂ ਨਾਲ ਉਹ ਕੱਢ ਦੇਣੇ ਜੀ। ਕੱਢ ਕੇ ਅਤੇ ਜਦੋਂ ਐਨ ਬੀਜ ਉਹ ਕਣਕ 'ਤੇ ਪੱਕਣਾ, ਉਹਨੂੰ ਵੱਖਰਾ ਵੱਢ ਕੇ ਅਤੇ ਉਹਨੂੰ ਧੁੱਪੇ ਸੁਕਾ ਕੇ ਉਹਦੇ ਵਿੱਚ ਫਿਰ ਉਹਨੂੰ ਛਾਣਨਾ ਲਾ ਕੇ ਉਹਨੂੰ ਬੀਜ ਨੂੰ ਸਾਫ਼ ਕਰ ਲੈਣਾ ਜੀ। ਸਾਫ਼ ਕਰਕੇ ਉਹਦੇ ਬਾਅਦ ਜਿਹੜਾ ਵੀ ਜੋ ਸਾਡੇ ਕੋਲ ਯੰਤਰ ਆ, ਡਰੰਮ ਆ ਜਾਂ ਜਿੱਦਾਂ ਵੀ, ਉਹਦੇ ਵਿੱਚ ਉਹਨੂੰ ਸਟੋਰ ਕਰ ਲੈਣਾ। ਫਿਰ ਉਹਤੋਂ ਬਾਅਦ ਜਦੋਂ ਜੀ ਜੁਲਾਈ ਆਉਣੀ ਆ, ਕਿ ਉਹ ਜੂਨ ਜਿਹੜਾ ਮਈ ਜੂਨ ਆ, ਉਹ 'ਚ ਆਪਣੀ ਕਣਕ ਨੂੰ ਕੋਈ ਲੱਗਣ ਦਾ ਡਰ ਨਹੀਂ ਹੁੰਦਾ। ਜਦੋਂ ਜੁਲਾਈ ਅਗਸਤ ਆਉਣਾ, ਉਹਦੇ ਵਿੱਚ ਉਦੋਂ ਉਹਦੇ ਵਿੱਚ ਦਵਾਈ ਜੋ ਆਉਂਦਾ ਟੀਕਾ ਜੀ, ਉਹ ਰੱਖ ਦੇਣਾ। ਉਹ ਤੋਂ ਬਾਅਦ ਫਿਰ ਇੱਕ ਵਾਰੀ ਜਦੋਂ ਜਨਵਰੀ ਮਹੀਨਾ ਆਉਣਾ, ਫਿਰ ਉਹਦੀ ਦੇਖਣਾ ਵੀ ਉਹਨੂੰ ਵੀ ਸਹੀ ਆ, ਕੋਈ ਉਹਦੇ ਵਿੱਚ ਲੱਗਾ ਤਾਂ ਨਹੀਂ ਜੀ ਦਾਣਾ। ਫਿਰ ਉਹਦੇ ਵਿੱਚ ਇੱਕ ਵਾਰੀ ਦਵਾਈ ਦੇਖਣੀ, ਤਾਂ ਜਦੋਂ ਫਿਰ ਬਾਅਦ 'ਚ ਆਪਣੀ ਕਣਕ ਦਾ ਆਉਣਾ ਬਿਜਾਈ ਦਾ, ਫਿਰ ਉਹ ਹੋ ਜਾਣੀ ਜੀ।
ਜੀ।
ਹਾਂਜੀ।
ਸੋ ਬਹੁਤ ਵਧੀਆ ਇਹਨਾਂ ਨੇ ਵਿਸਥਾਰ ਨਾਲ ਹੀ ਸਾਨੂੰ ਦੱਸਿਆ ਕਿ ਅਸੀਂ ਕਿਸ ਤਰ੍ਹਾਂ ਬੀਜ ਰੱਖ ਸਕਦੇ ਹਾਂ ਕਣਕ ਦੀ ਫਸਲ ਦਾ। ਅੱਛਾ, ਬੀਜ ਆਪਾਂ ਕਣਕ ਦਾ ਹੀ ਨਹੀਂ ਰੱਖ ਸਾਰੀਆਂ ਦਾ ਸਕਦੇ ਹਾਂ, ਕੀ ਕਹਿਣਾ ਚਾਹੋਗੇ? ਹੋਰ ਵੀ ਫਸਲਾਂ ਦਾ ਤੁਸੀਂ ਬੀਜ ਰੱਖਦੇ ਹੋ ਜਾਂ ਕਿਸ ਤੁਹਾਡੇ ਨਾਲ ਦੇ ਕਿਸਾਨ ਵੀ ਰੱਖਦੇ ਆ ਹੋਰ ਵੀ, ਜਿਵੇਂ ਅਸੀਂ ਸਰ੍ਹੋਂ ਲਾ ਲਈਏ ਜਾਂ ਝੋਨਾ ਲਾ ਲਈਏ ਜਾਂ ਬਰਸੀਮ ਲਾ ਲਈਏ, ਇਹੋ ਜਿਹੇ ਬੀਜ ਵੀ ਕਈ ਵਾਰ ਰੱਖੇ ਜਾਂਦੇ ਨੇ।
ਹਾਂਜੀ, ਜਿਹੜਾ ਬਰਸੀਨ ਦਾ ਜੀ, ਉਹ ਵੀ ਅਸੀਂ ਆਪਣਾ ਵੀ ਘਰ ਦਾ ਤਿਆਰ ਕਰੀਦਾ ਜੀ।
ਹੂੰ
ਜਦੋਂ ਹੁਣ ਵੀ ਚਟਾਲਾ ਮਗਰਲਾ ਰੋ ਹੋ ਜਾਂਦਾ, ਜਿਹਨੂੰ ਆਪਾਂ ਬਰਸੀਨ ਦਾ ਮਗਰਲਾ ਰੋ ਕਹਿੰਦੇ ਜੀ, ਜਿਹੜਾ ਹਾੜੂ ਚ ਹੁੰਦਾ ਜੀ, ਉਹ ਵੀ ਆਪਣਾ ਥੋੜ੍ਹਾ ਜਿਹਾ ਰੱਖ ਕੇ, ਜਿੰਨਾ ਵੀ ਆਪਣਾ ਪੰਜ ਸੱਤ ਜਾਂ ਕਨਾਲ ਥਾਂ ਰੱਖ ਲੈਣਾ ਵੱਖਰਾ ਜੀ।
ਜੀ ਜੀ ਹਾਂ
ਉਹਦੇ ਵਿੱਚੋਂ ਵੀ ਜਦੋਂ ਇੱਕ ਕਾਸਣੀ ਹੁੰਦੀ ਜੀ ਬੀਜ ਵਿੱਚ, ਹਾਂਜੀ, ਉਹ ਕਾਸਣੀ ਦੇ ਵਿੱਚ ਬੂਟੇ ਦੇਖ ਕੇ ਉਹ ਜੁਦੇ ਕੱਢ ਦੇਣੇ ਜੀ।
ਜੀ,
ਕੱਢ ਕੇ ਉਹਨੂੰ ਸੁਕਾ ਕੇ ਬੀਜ ਨੂੰ ਜਦੋਂ ਫਿਰ ਮਸ਼ੀਨ ਨਾਲ ਜਾਂ ਹੜੰਬੇ ਨਾਲ ਕੱਢ ਲੈਣਾ ਜੀ। ਉਹ ਬੀਜ ਨੂੰ ਵੀ ਜਦੋਂ ਆਪਣੇ ਜਦੋਂ ਵੱਖਰਾ ਸਟੋਰ ਕਰਕੇ ਕਿਸੇ ਪੀਪੇ 'ਚ ਜਾਂ ਕਿਤੇ ਦੂਜੇ 'ਚ, ਅਤੇ ਉਹ ਬੀਜ ਨੂੰ ਆਪਣਾ ਅਸੀਂ ਰੱਖ ਸਕਦੇ ਹਾਂ ਆਪਣੇ ਬਿਜਾਈ ਲਈ।
ਕਿਸਾਨ ਵੀਰ ਬਹੁਤ ਅਗਾਂਹ ਵਧੂ ਨੇ ਸਾਡੇ ਵਿਚਕਾਰ, ਆਪਣਾ ਬੀਜ ਹਰ ਫਸਲ ਦਾ ਕੋਸ਼ਿਸ਼ ਕਰਦੇ ਆ ਰੱਖਣ ਦੀ। ਭਾਵੇਂ ਝੋਨੇ ਦਾ ਬੀਜ ਬਹੁਤ ਥੋੜ੍ਹਾ ਲੱਗਦਾ ਆ, ਉਹਦਾ ਬੀਜ ਬਾਜ਼ਾਰੋਂ ਲੈਣਾ ਸਾਨੂੰ ਸੌਖਾ ਆ, ਅਤੇ ਜਿਹੜੀਆਂ ਮੋਟੇ ਤੌਰ 'ਤੇ ਫਸਲਾਂ ਨੇ, ਕਣਕ ਆ, ਇਹਦਾ ਬੀਜ ਜ਼ਿਆਦਾ ਲੱਗਣਾ, ਤਾਂ ਇਹ ਬੀਜ ਆ ਜਿਹੜਾ ਘਰ ਦਾ ਰੱਖਣ ਦਾ ਸਾਨੂੰ ਬਹੁਤ ਹੀ ਫਾਇਦਾ, ਇਹਦਾ ਬਹੁਤ ਹੀ ਮਹੱਤਵ ਆ। ਅਖੀਰ ਦੇ ਵਿੱਚ ਆਪਾਂ ਡਾਕਟਰ ਸਾਹਿਬ ਨਾਲ ਫੇਰ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੋਈ ਸਾਵਧਾਨੀਆਂ ਜਾਂ ਨੁਕਤੇ ਦੱਸੋ ਤਾਂ ਕਿ ਬੀਜ ਰੱਖਣ ਵੇਲੇ ਕਿਸਾਨ ਵੀਰ ਕੋਈ ਗਲਤੀ ਨਾ ਕਰੇ।
ਡਾਕਟਰ ਸਾਹਿਬ, ਜਿੱਦਾਂ ਜ਼ਿਆਦਾਤਰ ਕਿਸਾਨਾਂ ਨੇ ਦੱਸਿਆ ਕਿ ਇਹਨਾਂ ਨੂੰ ਮੁੱਢਲੀ ਜਾਣਕਾਰੀ ਤਾਂ ਹੈ, ਇਹ ਬੀਜ ਨੂੰ ਪਹਿਲ ਬਿਲਕੁਲ ਜਿਹੜਾ ਆਪਾਂ ਸੁਕਾ ਕੇ ਹੀ ਰੱਖਣਾ।
ਜੀ।
ਜੇ ਆਪਾਂ ਟੈਕਨੀਕਲੀ ਦੇਖੀਏ ਤਾਂ ਨੌ ਪਰਸੈਂਟ ਤੋਂ ਘੱਟ ਜਿਹੜੀ ਆ ਉਹਦੇ ਵਿੱਚ ਨਮੀ ਹੋਣੀ ਚਾਹੀਦੀ ਹੈ ਜਿਹੜਾ ਆਪਾਂ ਬੀਜ ਸਟੋਰ ਕਰਨਾ।
ਜੀ।
ਦੂਸਰੀ ਗੱਲ ਇਹ ਹੈ ਕਿ ਜਿਹੜੇ ਕੱਖ ਕੂੜਾ ਸਾਰਾ ਕੁਛ ਹੈ ਜਿਹੜਾ ਉਹ ਆਪਾਂ ਅਲੱਗ ਕਰਨਾ ਬੀਜ ਤੋਂ, ਅਤੇ ਜਿਹੜੇ ਟੁੱਟੇ ਭੱਜੇ ਬੀਜ ਆ, ਕਿਉਂਕਿ ਇਹ ਕੀੜੇ ਮਕੌੜਿਆਂ ਨੂੰ ਜ਼ਿਆਦਾ ਆਕਰਸ਼ਿਤ ਕਰਦੇ ਆ, ਉਹਨਾਂ ਨੂੰ ਵੀ ਆਪਾਂ ਅਲੱਗ ਕਰਕੇ ਰੱਖਣਾ। ਅਤੇ ਅਗਲੀ ਕੋਸ਼ਿਸ਼ ਇਹ ਕਰਨੀ ਆ ਕਿ ਜਿਹੜਾ ਵੀ ਆਪਾਂ ਡਰੰਮ ਯੂਜ਼ ਕਰ ਰਹੇ ਹਾਂ ਉਹਦੇ ਵਿੱਚ ਪਿਛਲੀ ਫਸਲ ਦਾ ਕੋਈ ਵੀ ਜਿਹੜਾ ਅਵਸ਼ੇਸ਼ ਨਹੀਂ ਹੋਣਾ ਚਾਹੀਦਾ, ਤਾਂ ਕਿ ਰਲੇਵਾਂ ਨਾ ਹੋ ਸਕੇ, ਪੁਰਾਣੇ ਦਾਣਿਆਂ 'ਚੋਂ ਕੀੜੇ ਨਵੇਂ ਦਾਣਿਆਂ ਦੇ ਵਿੱਚ ਨਾ ਆ ਸਕਣ।
ਉਸ ਤੋਂ ਅਗਲੀ ਗੱਲ ਇਹ ਆ ਕਿ ਜਿਹੜੀ ਆਪਾਂ ਸਲਫਾਸ ਦਵਾਈ ਦੀ ਵਰਤੋਂ ਕਰਦੇ ਹਾਂ, ਉਹ ਆਪਾਂ ਜਿਹੜੀ ਯੂਨੀਵਰਸਿਟੀ ਦੀ ਸਿਫਾਰਿਸ਼ ਹੈ ਉਹ ਦਸ ਕੁਆਂਟਲ ਮਗਰ ਤਿੰਨ ਗ੍ਰਾਮ ਦੀ ਇੱਕ ਗੋਲੀ ਆਪਾਂ ਰੱਖਣੀ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਪੋਜੀਸ਼ਨ ਦੇਖ ਕੇ ਵੀ ਕੋਈ ਦੁਬਾਰਾ ਤਾਂ ਨਹੀਂ ਹਮਲਾ ਹੋ ਰਿਹਾ, ਆਪਾਂ ਦੁਬਾਰਾ ਰੱਖ ਸਕਦੇ ਹਾਂ। ਮੈਂ ਇਹ ਗੱਲ ਤਾਂ ਕਹਿਣੀ ਚਾਹੁੰਦਾ ਡਾਕਟਰ ਸਾਹਿਬ, ਕਈ ਵਾਰੀ ਸਾਡੇ ਜ਼ਿਮੀਂਦਾਰ ਪੰਜ ਪੰਜ ਛੇ ਛੇ ਗੋਲੀਆਂ ਪੰਜ ਪੰਜ ਜਿਹੜੇ ਬੋਰੀਆਂ ਮਗਰ ਹੀ ਰੱਖ ਦਿੰਦੇ ਆ, ਜਿਹਦਾ ਕਿ ਨੁਕਸਾਨ ਵੀ ਹੈ, ਕਈ ਵਾਰੀ ਉਹਦਾ ਜਿਹੜੀ ਜਰਮੀਨੇਸ਼ਨ 'ਤੇ ਵੀ ਫਰਕ ਪੈਂਦਾ। ਇਹ ਮੋਟੀਆਂ-ਮੋਟੀਆਂ ਗੱਲਾਂ ਨੇ ਜਿਹੜੀਆਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ।
ਸੋ ਬਹੁਤ ਵਧੀਆ ਜਾਣਕਾਰੀ ਸਾਨੂੰ ਰੁੜਕਾ ਕਲਾਂ ਦੇ ਬਲਾਕ ਖੇਤੀਬਾੜੀ ਅਫਸਰ ਡਾਕਟਰ ਅਸ਼ਵਿੰਦਰ ਕੁਮਾਰ ਜੀ ਨੇ ਦੱਸੀਆਂ ਤੇ ਇਹਨਾਂ ਦੇ ਨਾਲ ਹੀ ਰੁੜਕਾ ਕਲਾਂ ਦੇ ਤੇ ਨਾਸ ਨਾਲ ਦੇ ਆਏ ਹੋਏ ਪਿੰਡਾਂ ਦੇ ਕਿਸਾਨ ਵੀਰ ਜਿਹੜੇ ਮੇਰੇ ਨਾਲ ਖੜੇ ਨੇ, ਉਹਨਾਂ ਨੇ ਵੀ ਦੱਸੀ ਆ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕਿਸਾਨ ਵੀਰੋ, ਪ੍ਰੋਗਰਾਮ ਦੇਖਣ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰਾਂ ਨੇ ਬਹੁਤ ਵਧੀਆ ਜਾਣਕਾਰੀ ਹਾਸਿਲ ਕੀਤੀ ਹੋਵੇਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।